Phagwara ਦੇ ਨਜ਼ਦੀਕੀ ਪਿੰਡ ਦੇ ਵਿੱਚ ਗੋਲੀ ਲੱਗਣ ਦੇ ਨਾਲ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਕਿ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਦੱਸ ਦਈਏ ਕਿ ਜ਼ਖਮੀ ਦੀ ਪਛਾਣ ਪਰਮਜੀਤ ਸਿੰਘ ਵਾਸੀ ਭਾਖੜੀਆਣਾ ਥਾਣਾ ਰਾਵਲਪਿੰਡੀ ਦੇ ਵਜੋਂ ਹੋਈ ਹੈ। ਪਿੰਡ ਦੇ ਹੀ ਇੱਕ ਵਿਅਕਤੀ ਮਨਜੀਤ ਸਿੰਘ ਨੇ ਦੱਸਿਆ ਕਿ ਉਹ ਸਰਪੰਚ ਦੇ ਘਰ ਗਏ ਸਨ। ਜਦੋਂ ਸਰਪੰਚ ਨੇ ਘਰੋਂ ਬਾਹਰ ਆ ਕੇ ਪੰਚ ਦੇ ਘਰ ਦਾਖਲ ਹੋਣ ਉਹ ਲੱਗਦੇ ਨੇ, ਤਾਂ ਇਸੇ ਦਰਮਿਆਨ ਹੀ ਮੋਟਰਸਾਈਕਲ ਸਵਾਰ ਅਣਪਛਾਤੇ ਦੋ ਨੌਜਵਾਨ ਆਉਂਦੇ ਨੇ, ਦੋ ਫਾਇਰ ਕਰਦੇ ਨੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਵਿੱਚ ਇੱਕ ਗੋਲੀ ਪਰਮਜੀਤ ਦੀ ਲੱਤ ਦੇ ਵਿੱਚ ਲੱਗੀ ਹੈ ਤੇ ਉਹ ਜ਼ਖਮੀ ਹੋਇਆ ਤੇ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ।
ਇਹ ਤਾਂ ਸਾਨੂੰ ਜ਼ਿਆਦਾ ਨਹੀਂ ਇੰਨਾ ਪਤਾ ਇਹਨਾਂ ਦਾ, ਤਾਂ ਬਾਕੀ ਇਹਨਾਂ ਭਰਾਵਾਂ ਭਰਾਵਾਂ ਦਾ ਹੀ ਆ, ਜ਼ਮੀਨ ਦਾ ਥੋੜ੍ਹਾ ਬਹੁਤ ਚੱਲਦਾ ਸੀਗਾ ਇਹਨਾਂ ਦਾ।
ਸਿਵਲ ਹਸਪੀਟਲ ਲਿਆਂਦਾ। ਹਾਂਜੀ। ਤੇ ਕੀ ਮਤਲਬ ਕੀ ਹੋਇਆ ਇੱਥੇ ਲੈ ਕੇ ਆਏ ਇਹਨੂੰ ਹਸਪੀਟਲ?
ਹਾਂਜੀ, ਇਹ ਗੋਲੀ ਲੱਗੀ ਇਹਨਾਂ ਦੇ, ਅਟੈਕ ਕੀਤਾ ਇਹਨਾਂ ਤੇ। ਤਾਂ ਹਾਂਜੀ,
ਕਿਹੜੇ ਵਿਅਕਤੀਆਂ ਨੇ ਅਟੈਕ ਕੀਤਾ?
ਪਤਾ ਨਹੀਂ ਹੁਣ ਪਤਾ ਨਹੀਂ ਲੱਗਾ, ਪਛਾਣੇ ਨਹੀਂ ਅਸੀਂ ਤਾਂ, ਮੈਂ ਤਾਂ ਹੈ ਵੀ ਨਹੀਂ ਸੀ ਉਦੋਂ ਮੌਕੇ ਤੇ, ਬਾਅਦ ਚ ਆਇਆ ਜਦੋਂ ਉੱਥੇ ਰੌਲੀ ਪੈਂਦੀ ਸੀ। ਫਿਰ ਤਾਂ ਗੋਲੀ ਚੱਲ ਗਈ, ਗੋਲੀ ਚੱਲ ਗਈ, ਫਿਰ ਅਸੀਂ ਦੇਖਿਆ ਤਾਂ ਇਹਨਾਂ ਨੂੰ ਫਿਰ ਲੈ ਕੇ ਇੱਥੇ ਹੌਸਪੀਟਲ ਆਏ ਆ ਹੁਣ ਟ੍ਰੀਟਮੈਂਟ ਕਰੋ।
ਕਿੱਦਾਂ ਕੰਡੀਸ਼ਨ ਕਿੱਦਾਂ ਇਹਨਾਂ ਦੀ ਭਾਈ ਜੀ?
ਕੰਡੀਸ਼ਨ ਥੋੜ੍ਹੀ ਸੀਰੀਅਸ ਸੀ ਹੁਣ, ਤਕਲੀਫ ਹੁੰਦੀ ਆ, ਥੋੜ੍ਹੀ ਤਕਲੀਫ ਹੋ ਰਹੀ ਆ।
ਹਾਂਜੀ।
ਉਹ ਗੋਲੀ ਲੱਗੀ ਨਾ ਪੱਟ ਦੇ ਵਿੱਚ।
ਕਿੰਨੀਆਂ ਲੱਗੀਆਂ ਗੋਲੀਆਂ?
ਗੋਲੀ ਇੱਕ ਤਾਂ ਉਹਦਾ ਨਿੱਕ ਬਚਾਅ ਹੋ ਗਿਆ, ਦੋ ਲੱਗੀਆਂ ਗੋਲੀਆਂ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨੇ ਤਿੰਨ, ਦੋ ਤਿੰਨ, ਤਿੰਨ ਕੁ ਫਾਇਰ ਕੀਤੇ ਆ।
ਪੁਲਿਸ ਆਈ ਸੀ ਮੌਕੇ 'ਤੇ ਜੀ?
ਹਾਂਜੀ, ਕੀਤੀ ਕੀਤੀ ਸੀ, ਉਹਨਾਂ ਨੂੰ ਫੋਨ ਕੀਤਾ ਰਾਵਲਪਿੰਡੀ ਥਾਣੇ ਵਾਲਿਆਂ ਨੂੰ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ? ਹਾਂ, ਆਈ ਸੀ ਪੁਲਿਸ?
ਹਾਂਜੀ, ਹੁਣ ਪਤਾ ਨਹੀਂ ਬਾਅਦ ਚ ਆਏ ਹੋਣੇ, ਅਸੀਂ ਤਾਂ ਲੈ ਕੇ ਆ ਗਏ ਇੱਧਰ ਹੌਸਪੀਟਲ।
ਤੇ ਕੋਈ ਬੰਦਿਆਂ ਦੀ ਪਹਿਚਾਣ ਹੈਗੀ ਜਿਨ੍ਹਾਂ ਨੇ ਗੋਲੀ ਚਲਾਈ?
ਨਹੀਂ ਨਹੀਂ, ਹਾਂਜੀ, ਮੈਸੇਜ ਤਾਂ ਹੈ ਨਹੀਂ ਸੀ ਉੱਥੇ ਜੀ, ਇਹ ਦੋਨੇ ਸੀਗੇ ਗੇਟ ਦੇ ਮੂਹਰੇ ਗਲੀ 'ਚ ਖੜੇ ਸੀਗੇ।
ਕੋਈ ਨਾਮ ਵਗੈਰਾ ਹੈ?
ਹਾਂ, ਨਹੀਂ, ਨਾਮ ਵਗੈਰਾ ਤਾਂ ਹੈ ਨਹੀਂ ਗਾ ਜੀ ਇਹਨਾਂ ਦਾ ਕੋਈ ਆਪਣਾ।
ਕੋਈ ਨਾਮ ਵਗੈਰਾ ਹੈਗਾ?
ਬਾਕੀ ਜਿਹੜਾ ਇਹਨਾਂ ਦੇ ਬ੍ਰਦਰ ਨਾਲ ਕੋਈ ਚੱਲਦਾ, ਉਹ ਇਹਨਾਂ ਨੂੰ ਪਤਾ ਕੋਈ ਗੱਲਬਾਤ ਕੀ ਆ।
ਮੇਰੇ ਨਾਲ ਪਰਮਜੀਤ ਸਿੰਘ ਸੀ ਜੀ। ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਗੇਟ ਦੇ ਮੂਹਰੇ ਆਏ ਆ। ਮੈਂ ਉਤਰ ਕੇ ਅੰਦਰ ਨੂੰ ਹੋਇਆ ਤੇ ਇਹਦੇ ਪਿੱਛੋਂ ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਤੇ ਉਹਨੇ ਇਹ ਤੇ ਫਾਇਰ ਕੱਢਣੇ ਸ਼ੁਰੂ ਕਰਤੇ। ਦੋ ਫਾਇਰ ਕੀਤੇ ਆ।
ਤੇ ਕੋਈ ਪਹਿਚਾਣ ਵਗੈਰਾ ਹੈਗੀ ਬੰਦਿਆਂ ਦੀ?
ਅਮ ਪਹਿਚਾਣ ਨਹੀਂ ਆਏ, ਉਹ ਲਾਂਭਲੇ ਸੀਗੇ ਕੋਈ।
ਹਾਂ, ਕੋਈ ਮੂੰਹ ਲਪੇਟੇ ਹੋਏ ਸੀ ਜਾਂ ਕਿੱਦਾਂ?
ਨਹੀਂ, ਮੂੰਹ ਖੁੱਲੇ ਸੀ ਉਹਨਾਂ ਦੇ।
ਮੂੰਹ ਖੁੱਲੇ ਸੀ।
ਹਾਂਜੀ,
ਤੇ ਹੋਇਆ ਕਿੰਨੇ ਕੁ ਵਜੇ ਹਾਦਸਾ ਇਹ?
ਇਹ ਕਰੀਬ ਕੋ ਪੌਣੇ ਕੁ ਅੱਠ ਦੀ ਗੱਲ ਹੋਣੀ ਆ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਪੁਲਿਸ ਆਈ ਹੋਈ ਹੈ ਪਿੰਡ।
ਪੁਲਿਸ ਆਈ ਸੀ ਮੌਕੇ ਸਰ? ਤੇ ਦੋ ਫਾਇਰ ਹੋਏ ਆ ਜੀ।
ਦੋ ਫਾਇਰ ਹੋਏ।
ਤੇ ਇਹਨਾਂ ਦੇ ਲੱਗੀ ਕਿੱਥੇ ਗੋਲੀ ਸਰ?
ਇਹ ਪੱਟ ਦੇ ਵਿੱਚ ਲੱਗੀ ਇਹਨਾਂ ਦੇ ਗੋਲੀ।
ਪੱਟ ਦੋਨੇ ਲੱਗੀਆਂ ਜਾਂ?
ਨਹੀਂ, ਇੱਕ ਲੱਗੀ ਆ, ਫਾਇਰ ਦੋ ਹੋਏ।
ਤੇ ਲੜਾਈ ਦਾ ਕੋਈ ਕਾਰਨ ਜਾਂ ਕੋਈ ਗੋਲੀ ਚਲਾਉਣ ਦਾ ਕਾਰਨ ਕੋਈ ਸਾਹਮਣੇ ਆਇਆ ਹੋਵੇ?
ਅਹ ਨਹੀਂ, ਉਹ ਤਾਂ ਹੁਣ ਮੈਨੂੰ ਨਹੀਂ ਪਤਾ।
ਹਾਂਜੀ। ਇਹ ਤੁਹਾਡੇ ਮਗਰ ਤੁਹਾਡੇ ਮਗਰ ਬੈਠੇ ਸੀ ਮੋਟਰਸਾਈਕਲ 'ਤੇ?
ਤੇ ਉਹ ਤੋਂ ਉਤਰ ਕੇ ਜਦੋਂ ਮੇਰੇ ਨਾਲ ਮਗਰ ਬੈਠੇ ਸੀ ਮੋਟਰ, ਨਹੀਂ, ਮੈਂ ਮਗਰ ਬੈਠਾ ਸੀ ਇਹਨਾਂ ਦੇ, ਮੈਂ ਉਤਰ ਕੇ।
ਇਹ ਚਲਾ ਰਹੇ ਸੀਗੇ?
ਹਾਂਜੀ, ਇਹ ਚਲਾ ਰਹੇ ਸੀ।
ਇਹ ਮਤਲਬ ਕਿ ਖੂਹ ਤੋਂ ਘਰ ਜਾ ਰਹੇ ਸੀ?
ਨਹੀਂ ਨਹੀਂ, ਅਸੀਂ ਸਰਪੰਚ ਸਾਹਿਬ ਦੇ ਘਰੋਂ ਆਏ ਆ ਤੇ ਮੈਂ ਪੰਚ ਸਾਹਿਬ ਦੇ ਘਰ ਜਾ ਰਿਹਾ ਸੀ ਬਲਜਿੰਦਰ ਕੌਰ ਦੇ।
ਅੱਛਾ ਜੀ।
ਉਹਦੇ ਗੇਟ ਖੁੱਲ੍ਹਾ ਸੀਗਾ, ਮੈਂ ਉਤਰ ਕੇ ਅੰਦਰ ਨੂੰ ਹੋਇਆ ਤੇ ਮਗਰੋਂ ਉਹ ਨਹੀਂ ਆ ਕੇ ਇਹਦੇ ਤੋਂ ਗੋਲੀ।
ਤੇ ਕਿਹੜੇ ਮੋਟਰਸਾਈਕਲ?
ਦਰੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦਾ ਇਹ ਕਹਿਣਾ ਹੈ ਕਿ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ, ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ ਤੇ ਪੀੜਤ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੀ, ਅ, ਰਾਵਲਪਿੰਡੀ ਥਾਣੇ 'ਚ ਪਿੰਡ ਭਖੜੀਆਣਾ ਪੈਂਦਾ ਹੈ। ਉੱਥੇ ਇੱਕ ਪਰਮਜੀਤ ਸਿੰਘ ਨੇ ਜਿਹੜੇ ਆਪਣੇ ਸਾਥੀ ਮਨਜੀਤ ਸਿੰਘ ਨਾਲ ਮੋਟਰਸਾਈਕਲ ਤੇ ਜਾ ਰਹੇ ਸੀਗੇ ਔਰ ਅ, ਪਿੰਡ ਚੋਂ ਹੀ ਨਿਕਲ ਰਹੇ ਸੀ ਤਾਂ ਦੋ ਮੋਟਰਸਾਈਕਲ ਤੇ ਜਵਾਨ ਆਉਂਦੇ ਨੇ ਔਰ ਅ, ਇਹਨਾਂ ਤੇ ਫਾਇਰ ਕਰਦੇ ਨੇ, ਜਿਹੜੀ ਕਿ ਇਹਨਾਂ ਦੇ ਪੱਟ ਤੇ ਲੱਗਦੀ ਹੈ ਗੋਲੀ। ਅ, ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਜਾਂਦਾ ਹੈ। ਹੀ is stable ਔਰ ਸਾਡੀ ਟੀਮਸ ਡਿਪਿਊਟ ਕੀਤੀਆਂ ਹੋਈਆਂ ਨੇ ਆਲਰੇਡੀ। ਸੀਸੀਟੀਵੀ ਫੁਟੇਜ ਕਲੈਕਟ ਕੀਤੀ ਜਾ ਰਹੀ ਹੈ, ਸੋਰਸਿਸ ਦੇ ਥਰੂ ਇਨਫੋਰਮੇਸ਼ਨ ਵਗੈਰਾ ਡਿਵੈਲਪ ਕਰਕੇ ਅਸੀਂ ਜਲਦ ਤੋਂ ਜਲਦ ਅ, ਇਹਨੂੰ ਟ੍ਰੇਸ ਕਰਾਂਗੇ। F I R is being registered.
Madam, fire ਵਗੈਰਾ ਕਿੰਨੀਆਂ ਗੋਲੀਆਂ ਚੱਲੀਆਂ ਮੈਡਮ?
ma'am, ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ, ਸਾਹਮਣੇ ਆਇਆ ਕੁਛ?
ਫਿਲਹਾਲ ਸਪੌਟ ਤੋਂ ਸਾਨੂੰ ਦੋ ਖੋਲ ਮਿਲੇ ਹੈ, ਬਾਕੀ ਅਜੇ ਸਟਿਲ ਵੈਰੀਫਾਈ ਕਰ ਰਹੇ ਹੈਗੇ ਆ ਤੇ
ਜਿਨ੍ਹਾਂ ਦੇ ਮੈਮ ਗੋਲੀ ਲੱਗੀ ਹੈ, ਇਹਨਾਂ ਨੇ ਦੱਸਿਆ ਕੁਛ ਵੀ ਕੌਣ ਵਿਅਕਤੀ ਹੈ ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਅ, ਹਜੇ ਇਹਨਾਂ ਨੇ ਆਪ ਆਪ ਦੇ ਮੂੰਹ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਹੈ। ਵੈਸੇ ਹੀ ਸਟੇਬਲ। ਪਿੰਡ ਚੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਕੁਝ ਐਨਮਿਟੀ ਵੀ ਚੱਲ ਰਹੀ ਹੈਗੀ ਹੈ, ਪਰ ਸਾਰੇ ਐਂਗਲਸ ਵੈਰੀਫਾਈ ਕੀਤੇ ਜਾ ਰਹੇ।
ਮੈਮ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਫ ਆਈ ਆਰ ਰਜਿਸਟਰ ਕਰਕੇ ਫਰਦਰ ਪ੍ਰੋਸੀਡ ਕੀਤਾ ਜਾਏਗਾ ਜੀ।
Phagwara ਦੇ ਨਜ਼ਦੀਕੀ ਪਿੰਡ ਦੇ ਵਿੱਚ ਗੋਲੀ ਲੱਗਣ ਦੇ ਨਾਲ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਕਿ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਦੱਸ ਦਈਏ ਕਿ ਜ਼ਖਮੀ ਦੀ ਪਛਾਣ ਪਰਮਜੀਤ ਸਿੰਘ ਵਾਸੀ ਭਾਖੜੀਆਣਾ ਥਾਣਾ ਰਾਵਲਪਿੰਡੀ ਦੇ ਵਜੋਂ ਹੋਈ ਹੈ। ਪਿੰਡ ਦੇ ਹੀ ਇੱਕ ਵਿਅਕਤੀ ਮਨਜੀਤ ਸਿੰਘ ਨੇ ਦੱਸਿਆ ਕਿ ਉਹ ਸਰਪੰਚ ਦੇ ਘਰ ਗਏ ਸਨ। ਜਦੋਂ ਸਰਪੰਚ ਨੇ ਘਰੋਂ ਬਾਹਰ ਆ ਕੇ ਪੰਚ ਦੇ ਘਰ ਦਾਖਲ ਹੋਣ ਉਹ ਲੱਗਦੇ ਨੇ, ਤਾਂ ਇਸੇ ਦਰਮਿਆਨ ਹੀ ਮੋਟਰਸਾਈਕਲ ਸਵਾਰ ਅਣਪਛਾਤੇ ਦੋ ਨੌਜਵਾਨ ਆਉਂਦੇ ਨੇ, ਦੋ ਫਾਇਰ ਕਰਦੇ ਨੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਵਿੱਚ ਇੱਕ ਗੋਲੀ ਪਰਮਜੀਤ ਦੀ ਲੱਤ ਦੇ ਵਿੱਚ ਲੱਗੀ ਹੈ ਤੇ ਉਹ ਜ਼ਖਮੀ ਹੋਇਆ ਤੇ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ।
ਇਹ ਤਾਂ ਸਾਨੂੰ ਜ਼ਿਆਦਾ ਨਹੀਂ ਇੰਨਾ ਪਤਾ ਇਹਨਾਂ ਦਾ, ਤਾਂ ਬਾਕੀ ਇਹਨਾਂ ਭਰਾਵਾਂ ਭਰਾਵਾਂ ਦਾ ਹੀ ਆ, ਜ਼ਮੀਨ ਦਾ ਥੋੜ੍ਹਾ ਬਹੁਤ ਚੱਲਦਾ ਸੀਗਾ ਜੀ।
ਸਿਵਲ ਹਸਪੀਟਲ ਲੈ ਹਾਂਜੀ। ਤੇ ਕੀ ਮਤਲਬ ਕੀ ਹੋਇਆ ਇੱਥੇ ਹੈ- ਲੈ ਕੇ ਆਏ ਉਹਨੂੰ ਹਸਪੀਟਲ?
ਹਾਂਜੀ, ਇਹ ਗੋਲੀ ਲੱਗੀ ਇਹਨਾਂ ਦੇ, ਅਟੈਕ ਕੀਤਾ ਇਹਨਾਂ ਤੇ। ਹਾਂ ਹਾਂਜੀ,
ਕਿਹੜੇ ਵਿਅਕਤੀਆਂ ਨੇ ਅਟੈਕ ਕੀਤਾ?
ਪਤਾ ਨਹੀਂ ਜੀ, ਹੁਣ ਪਤਾ ਨਹੀਂ ਲੱਗਾ, ਪਛਾਣੇ ਨਹੀਂ ਅਸੀਂ ਤਾਂ, ਮੈਂ ਤਾਂ ਹੈ ਵੀ ਨਹੀਂ ਸੀ ਉਦੋਂ ਮੌਕੇ ਤੇ, ਬਾਅਦ ਚ ਆਇਆ ਜਦੋਂ ਉੱਥੇ ਰੌਲੀ ਪੈਂਦੀ ਸੀ। ਫਿਰ ਤਾਂ ਗੋਲੀ ਚੱਲ ਗਈ, ਗੋਲੀ ਚੱਲ ਗਈ, ਫਿਰ ਅਸੀਂ ਦੇਖਿਆ ਤਾਂ ਇਹਨਾਂ ਨੂੰ ਫਿਰ ਲੈ ਕੇ ਇੱਥੇ ਹਸਪੀਟਲ ਆਏ ਆ ਹੁਣ ਟ੍ਰੀਟਮੈਂਟ ਕਰੋ।
ਕਿੱਦਾਂ ਕੰਡੀਸ਼ਨ ਕਿੱਦਾਂ ਇਹਨਾਂ ਦੀ ਭਾਈ ਦੀ?
ਕੰਡੀਸ਼ਨ ਥੋੜ੍ਹੀ ਸੀਰੀਅਸ ਹੀ ਆ ਹੁਣ, ਤਕਲੀਫ ਹੁੰਦੀ ਆ, ਥੋੜ੍ਹੀ ਤਕਲੀਫ ਹੋ ਰਹੀ ਆ।
ਹਾਂਜੀ।
ਉਹ ਗੋਲੀ ਲੱਗੀ ਨਾ ਪੱਟ ਦੇ ਵਿੱਚ।
ਕਿੰਨੀਆਂ ਲੱਗੀਆਂ ਗੋਲੀਆਂ?
ਗੋਲੀ ਇੱਕ ਤਾਂ ਉਹਦਾ ਜਗ੍ਹਾ ਨਿਕ ਬਚਾਅ ਹੋ ਗਿਆ, ਦੋ ਲੱਗੀਆਂ ਗੋਲੀਆਂ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨੇ ਤਿੰਨ, ਦੋ ਤਿੰਨ, ਤਿੰਨ ਕੁ ਫਾਇਰ ਕੀਤੇ ਆ।
ਪੁਲਿਸ ਆਈ ਸੀ ਮੌਕੇ ਤੇ ਜੀ?
ਹਾਂਜੀ, ਠੀਕ ਹੈ, ਕੀਤੀ ਕੀਤੀ ਸੀ, ਉਹਨਾਂ ਨੂੰ ਫੋਨ ਕੀਤਾ ਰਾਵਲਪਿੰਡੀ ਥਾਣੇ ਵਾਲਿਆਂ ਨੂੰ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ? ਹਾਂ, ਆਈ ਸੀ ਪੁਲਿਸ?
ਹਾਂਜੀ, ਹੁਣ ਪਤਾ ਨਹੀਂ ਬਾਅਦ ਚ ਆਏ ਹੋਣੇ, ਅਸੀਂ ਤਾਂ ਲੈ ਕੇ ਆ ਗਏ ਇੱਧਰ ਹਸਪੀਟਲ।
ਤੇ ਕੋਈ ਬੰਦਿਆਂ ਦੀ ਪਹਿਚਾਣ ਹੈਗੀ ਜਿਨ੍ਹਾਂ ਨੇ ਗੋਲੀ ਚਲਾਈ?
ਨਹੀਂ ਨਹੀਂ, ਹਾਂਜੀ, ਵੈਸੇ ਹੀ ਤਾਂ ਹੈ ਨਹੀਂ ਸੀ ਉੱਥੇ ਜੀ, ਇਹ ਦੋਨੇ ਸੀਗੇ।
ਕੋਈ ਨਾਮ ਵਗੈਰਾ ਹੈ?
ਗੇਟ ਦੇ ਮੂਹਰੇ ਗਲੀ 'ਚ ਖੜੇ ਸੀਗੇ। ਹਾਂ, ਨਹੀਂ, ਨਾਮ ਵਗੈਰਾ ਤਾਂ ਹੈ ਨਹੀਂ ਗਾ ਜੀ ਇਹਨਾਂ ਦਾ ਕੋਈ ਆਪਣਾ।
ਕੋਈ ਨਾਮ ਵਗੈਰਾ ਹੈਗਾ?
ਬਾਕੀ ਜਿਹੜਾ ਇਹਨਾਂ ਦੇ ਬ੍ਰਦਰ ਨਾਲ ਕੋਈ ਚੱਲਦਾ, ਉਹ ਇਹਨਾਂ ਨੂੰ ਪਤਾ ਕੋਈ ਗੱਲਬਾਤ ਕੀ ਆ।
ਮੇਰੇ ਨਾਲ ਪਰਮਜੀਤ ਸਿੰਘ ਸੀ ਜੀ। ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਗੇਟ ਦੇ ਮੂਹਰੇ ਆਏ ਆ। ਮੈਂ ਉਤਰ ਕੇ ਅੰਦਰ ਨੂੰ ਹੋਇਆ ਤੇ ਇਹਦੇ ਪਿੱਛੋਂ ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਤੇ ਉਹਨੇ ਇਹ ਤੇ ਫਾਇਰ ਕੱਢਣੇ ਸ਼ੁਰੂ ਕਰਤੇ। ਦੋ ਫਾਇਰ ਕੀਤੇ ਆ।
ਤੇ ਕੋਈ ਪਹਿਚਾਣ ਵਗੈਰਾ ਹੈਗੀ ਬੰਦਿਆਂ ਦੀ?
ਅਮ ਪਹਿਚਾਣ ਨਹੀਂ ਆਏ, ਉਹ ਲਾਮਲੇ ਸੀਗੇ ਕੋਈ।
ਹਾਂ, ਕੋਈ ਮੂੰਹ ਲਪੇਟੇ ਹੋਏ ਸੀ ਜਾਂ ਕਿੱਦਾਂ?
ਨਹੀਂ, ਮੂੰਹ ਖੁੱਲੇ ਸੀ ਉਹਨਾਂ ਦੇ।
ਮੂੰਹ ਖੁੱਲੇ ਸੀ।
ਹਾਂਜੀ।
ਤੇ ਹੋਇਆ ਕਿੰਨੇ ਕੁ ਵਜੇ ਹਾਦਸਾ ਇਹ?
ਇਹ ਕਰੀਬ ਕੋ ਪੌਣੇ ਕੁ ਅੱਠ ਦੀ ਗੱਲ ਹੋਣੀ ਆ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ ਸਰ?
ਪੁਲਿਸ ਆਈ ਹੋਈ ਹੈ ਪਿੰਡ।
ਤੇ ਦੋ ਫਾਇਰ ਹੋਏ ਆ ਜੀ?
ਦੋ ਫਾਇਰ ਹੋਏ।
ਤੇ ਇਹਨਾਂ ਦੇ ਲੱਗੀ ਕਿੱਥੇ ਗੋਲੀ ਸਰ?
ਇਹ ਪੱਟ ਦੇ ਵਿੱਚ ਲੱਗੀ ਇਹਨਾਂ ਦੇ ਗੋਲੀ।
ਤੁਹਾਡੇ ਦੋਨੇ ਲੱਗੀਆਂ ਜਾਂ?
ਨਹੀਂ, ਇੱਕ ਲੱਗੀ ਆ, ਫਾਇਰ ਦੋ ਹੋਏ।
ਤੇ ਲੜਾਈ ਦਾ ਕੋਈ ਕਾਰਨ ਜਾਂ ਕੋਈ ਗੋਲੀ ਚਲਾਉਣ ਦਾ ਕਾਰਨ ਕੋਈ ਸਾਹਮਣੇ ਆਇਆ ਹੋਵੇ?
ਅਮ ਨਹੀਂ, ਉਹ ਤਾਂ ਹੁਣ ਮੈਨੂੰ ਨਹੀਂ ਪਤਾ।
ਹਾਂਜੀ। ਇਹ ਤੁਹਾਡੇ ਮਗਰ ਤੁਹਾਡੇ ਮਗਰ ਬੈਠੇ ਸੀ ਮੋਟਰਸਾਈਕਲ ਤੇ?
ਤੇ ਉਹ ਤੋਂ ਉਤਰ ਕੇ ਜਦੋਂ ਮੇਰੇ ਨਾਲ ਮਗਰ ਬੈਠੇ ਸੀ ਮੋਟਰ, ਨਹੀਂ, ਮੈਂ ਮਗਰ ਬੈਠਾ ਸੀ ਇਹਨਾਂ ਦੇ, ਮੈਂ ਉਤਰ ਕੇ।
ਇਹ ਚਲਾ ਰਹੇ ਸੀਗੇ?
ਹਾਂਜੀ, ਇਹ ਚਲਾ ਰਹੇ ਸੀ।
ਇਹ ਮਤਲਬ ਕਿ ਖੂਹ ਤੋਂ ਘਰ ਜਾ ਰਹੇ ਸੀ?
ਨਹੀਂ ਨਹੀਂ, ਅਸੀਂ ਸਰਪੰਚ ਸਾਹਿਬ ਦੇ ਘਰੋਂ ਆਏ ਆ ਤੇ ਮੈਂ ਪੰਚ ਸਾਹਿਬ ਦੇ ਘਰ ਜਾ ਰਿਹਾ ਸੀ ਬਲਜਿੰਦਰ ਕੌਰ ਦੇ, ਉਹਦੇ ਗੇਟ ਖੁੱਲ੍ਹਾ ਸੀਗਾ, ਮੈਂ ਉਤਰ ਕੇ ਅੰਦਰ ਨੂੰ ਹੋਇਆ ਤੇ ਮਗਰੋਂ ਉਹ ਨਹੀਂ ਆ ਕੇ ਤੇ ਦੋ ਗੋਲੀ।
ਅੱਛਾ ਜੀ। ਤੇ ਕਿਹੜੇ ਮੋਟਰਸਾਈਕਲ?
ਉਧਰ ਐਸਪੀ ਫਗਵਾੜਾ ਰੁਪਿੰਦਰ ਕੌਰ ਪੱਟੀ ਦਾ ਇਹ ਕਹਿਣਾ ਹੈ ਕਿ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ, ਜਾਂਚ ਕੀਤੀ ਜਾ ਰਹੀ ਹੈ, ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ ਤੇ ਪੀੜਤ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੀ, ਅ, ਰਾਵਲਪਿੰਡੀ ਥਾਣੇ 'ਚ ਪਿੰਡ ਭਖੜੀਆਣਾ ਪੈਂਦਾ ਹੈ। ਉੱਥੇ ਇੱਕ ਪਰਮਜੀਤ ਸਿੰਘ ਨੇ ਜਿਹੜੇ ਆਪਣੇ ਸਾਥੀ ਮਨਜੀਤ ਸਿੰਘ ਨਾਲ ਮੋਟਰਸਾਈਕਲ ਤੇ ਜਾ ਰਹੇ ਸੀਗੇ ਔਰ ਅ, ਪਿੰਡ ਚੋਂ ਹੀ ਨਿਕਲ ਰਹੇ ਸੀ ਤਾਂ ਦੋ ਮੋਟਰਸਾਈਕਲ ਤੇ ਜਵਾਨ ਆਉਂਦੇ ਨੇ ਔਰ ਅ, ਇਹਨਾਂ ਤੇ ਫਾਇਰ ਕਰਦੇ ਨੇ, ਜਿਹੜੀ ਕਿ ਇਹਨਾਂ ਦੇ ਪੱਟ ਤੇ ਲੱਗਦੀ ਹੈ ਗੋਲੀ। ਅ, ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਜਾਂਦਾ ਹੈ। He is stable ਔਰ ਸਾਡੀ ਟੀਮਸ ਡਿਪਿਊਟ ਕੀਤੀਆਂ ਹੋਈਆਂ ਨੇ ਆਲਰੇਡੀ। ਸੀਸੀਟੀਵੀ ਫੁਟੇਜ ਕਲੈਕਟ ਕੀਤੀ ਜਾ ਰਹੀ ਹੈ। ਸੋਰਸਿਸ ਦੇ ਥਰੂ ਇਨਫੋਰਮੇਸ਼ਨ ਵਗੈਰਾ ਡਿਵੈਲਪ ਕਰਕੇ ਅਸੀਂ ਜਲਦ ਤੋਂ ਜਲਦ ਅ, ਇਹਨੂੰ ਟ੍ਰੇਸ ਕਰਾਂਗੇ। F I R is being registered.
Ma'am, ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ, ਸਾਹਮਣੇ ਆਇਆ ਕੁਛ?
Madam, fire ਵਗੈਰਾ ਕਿੰਨੀਆਂ ਗੋਲੀਆਂ ਚੱਲੀਆਂ ਮੈਡਮ?
ਫਿਲਹਾਲ ਸਪੌਟ ਤੋਂ ਸਾਨੂੰ ਦੋ ਖੋਲ ਮਿਲੇ ਹੈ, ਬਾਕੀ ਅਜੇ ਸਟਿਲ ਵੈਰੀਫਾਈ ਕਰ ਰਹੇ ਹੈਗੇ ਆ ਤੇ
ਜਿਨ੍ਹਾਂ ਦੇ ਮੈਮ ਗੋਲੀ ਲੱਗੀ, ਇਹਨਾਂ ਨੇ ਦੱਸਿਆ ਕੁਛ ਵੀ ਕੌਣ ਵਿਅਕਤੀ ਹੈ ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਅ, ਹਜੇ ਇਹਨਾਂ ਨੇ ਆਪ ਆਪ ਦੇ ਮੂੰਹ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਹੈ। ਵੈਸੇ ਹੀ ਸਟੇਬਲ। ਪਿੰਡ ਚੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਕੁਝ ਐਮਿਟੀ ਵੀ ਚੱਲ ਰਹੀ ਹੈਗੀ ਹੈ, ਪਰ ਸਾਰੇ ਐਂਗਲਸ ਵੈਰੀਫਾਈ ਕੀਤੇ ਜਾ ਰਹੇ।
ਮੈਮ, ਕੀ ਕਾਰਵਾਈ ਕੀਤੀ ਜਾ ਰਹੀ?
ਐਫ ਆਈ ਆਰ ਰਜਿਸਟਰ ਕਰਕੇ ਫਰਦਰ ਪ੍ਰੋਸੀਡ ਕੀਤਾ ਜਾਏਗਾ।
ਫਗਵਾੜਾ ਦੇ ਨਜ਼ਦੀਕੀ ਪਿੰਡ ਦੇ ਵਿੱਚ ਗੋਲੀ ਲੱਗਣ ਦੇ ਨਾਲ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਕਿ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਦੱਸ ਦਈਏ ਕਿ ਜ਼ਖਮੀ ਦੀ ਪਛਾਣ ਪਰਮਜੀਤ ਸਿੰਘ ਵਾਸੀ ਭਾਖੜੀਆਣਾ ਥਾਣਾ ਰਾਵਲਪਿੰਡੀ ਦੇ ਵਜੋਂ ਹੋਈ ਹੈ। ਪਿੰਡ ਦੇ ਹੀ ਇੱਕ ਵਿਅਕਤੀ ਮਨਜੀਤ ਸਿੰਘ ਨੇ ਦੱਸਿਆ ਕਿ ਉਹ ਸਰਪੰਚ ਦੇ ਘਰ ਗਏ ਸਨ। ਜਦੋਂ ਸਰਪੰਚ ਨੇ ਘਰੋਂ ਬਾਹਰ ਆ ਕੇ ਪੰਚ ਦੇ ਘਰ ਦਾਖਲ ਹੋਣ ਉਹ ਲੱਗਦੇ ਨੇ ਤਾਂ ਇਸੇ ਦਰਮਿਆਨ ਹੀ ਮੋਟਰਸਾਈਕਲ ਸਵਾਰ ਅਣਪਛਾਤੇ ਦੋ ਨੌਜਵਾਨ ਆਉਂਦੇ ਨੇ, ਦੋ ਫਾਇਰ ਕਰਦੇ ਨੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਵਿੱਚ ਇੱਕ ਗੋਲੀ ਪਰਮਜੀਤ ਦੀ ਲੱਤ ਦੇ ਵਿੱਚ ਲੱਗੀ ਹੈ ਤੇ ਉਹ ਜ਼ਖਮੀ ਹੋਇਆ ਤੇ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ।
ਇਹ ਤਾਂ ਸਾਨੂੰ ਜ਼ਿਆਦਾ ਨਹੀਂ ਇੰਨਾ ਪਤਾ ਇਹਨਾਂ ਦਾ, ਤਾਂ ਬਾਕੀ ਇਹਨਾਂ ਭਰਾਵਾਂ ਭਰਾਵਾਂ ਦਾ ਹੀ ਆ, ਜ਼ਮੀਨ ਦਾ ਥੋੜ੍ਹਾ ਬਹੁਤ ਚੱਲਦਾ ਸੀਗਾ ਇਹਨਾਂ ਦਾ।
ਸਿਵਲ ਹਸਪੀਟਲ ਲਿਆਂਦਾ। ਹਾਂਜੀ। ਤੇ ਕੀ ਮਤਲਬ ਕੀ ਹੋਇਆ ਇੱਥੇ ਲੈ ਕੇ ਆਏ ਇਹਨੂੰ ਹਸਪੀਟਲ?
ਹਾਂਜੀ, ਇਹ ਗੋਲੀ ਲੱਗੀ ਇਹਨਾਂ ਦੇ, ਅਟੈਕ ਕੀਤਾ ਇਹਨਾਂ ਤੇ। ਹਾਂ ਹਾਂਜੀ।
ਕਿਹੜੇ ਵਿਅਕਤੀਆਂ ਨੇ ਅਟੈਕ ਕੀਤਾ?
ਪਤਾ ਨਹੀਂ ਜੀ, ਹੁਣ ਪਤਾ ਨਹੀਂ ਲੱਗਾ, ਪਛਾਣੇ ਨਹੀਂ ਅਸੀਂ ਤਾਂ, ਮੈਂ ਤਾਂ ਹੈ ਵੀ ਨਹੀਂ ਸੀ ਉਦੋਂ ਮੌਕੇ ਤੇ, ਬਾਅਦ ਚ ਆਇਆ ਜਦੋਂ ਉੱਥੇ ਰੌਲੀ ਪੈਂਦੀ ਸੀ। ਫਿਰ ਤਾਂ ਗੋਲੀ ਚੱਲ ਗਈ, ਗੋਲੀ ਚੱਲ ਗਈ, ਫਿਰ ਅਸੀਂ ਦੇਖਿਆ ਤਾਂ ਇਹਨਾਂ ਨੂੰ ਫਿਰ ਲੈ ਕੇ ਇੱਥੇ ਹਸਪੀਟਲ ਆਏ ਆ ਹੁਣ ਟ੍ਰੀਟਮੈਂਟ ਕਰੋ।
ਕਿੱਦਾਂ ਕੰਡੀਸ਼ਨ ਕਿੱਦਾਂ ਇਹਨਾਂ ਦੀ ਭਾਈ ਜੀ?
ਕੰਡੀਸ਼ਨ ਥੋੜ੍ਹੀ ਸੀਰੀਅਸ ਸੀ ਹੁਣ, ਤਕਲੀਫ ਹੁੰਦੀ ਆ, ਥੋੜ੍ਹੀ ਤਕਲੀਫ ਹੋ ਰਹੀ ਆ।
ਹਾਂਜੀ।
ਉਹ ਗੋਲੀ ਲੱਗੀ ਨਾ ਪੱਟ ਦੇ ਵਿੱਚ।
ਕਿੰਨੀਆਂ ਲੱਗੀਆਂ ਗੋਲੀਆਂ?
ਗੋਲੀ ਇੱਕ ਤਾਂ ਉਹਦਾ ਜਗ੍ਹਾ ਨਿੱਕ ਬਚਾਅ ਹੋ ਗਿਆ, ਦੋ ਲੱਗੀਆਂ ਗੋਲੀਆਂ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨੇ ਤਿੰਨ, ਦੋ ਤਿੰਨ, ਤਿੰਨ ਕੁ ਫਾਇਰ ਕੀਤੇ ਆ।
ਪੁਲਿਸ ਆਈ ਸੀ ਮੌਕੇ 'ਤੇ ਜੀ?
ਹਾਂਜੀ, ਕੀਤੀ ਕੀਤੀ ਸੀ, ਉਹਨਾਂ ਨੂੰ ਫੋਨ ਕੀਤਾ ਰਾਵਲਪਿੰਡੀ ਥਾਣੇ ਵਾਲਿਆਂ ਨੂੰ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ? ਹਾਂ, ਆਈ ਸੀ ਪੁਲਿਸ?
ਹਾਂਜੀ, ਹੁਣ ਪਤਾ ਨਹੀਂ ਬਾਅਦ ਚ ਆਏ ਹੋਣੇ, ਅਸੀਂ ਤਾਂ ਲੈ ਕੇ ਆ ਗਏ ਇੱਧਰ ਹਸਪੀਟਲ।
ਅਤੇ ਕੋਈ ਬੰਦਿਆਂ ਦੀ ਪਹਿਚਾਣ ਹੈਗੀ ਜਿਨ੍ਹਾਂ ਨੇ ਗੋਲੀ ਚਲਾਈ?
ਨਹੀਂ ਨਹੀਂ, ਹਾਂਜੀ, ਮੈਸੇਜ ਤਾਂ ਹੈ ਨਹੀਂ ਸੀ ਉੱਥੇ ਜੀ, ਦੋਨੇ ਸੀਗੇ।
ਕੋਈ ਨਾਮ ਵਗੈਰਾ ਹੈ?
ਗੇਟ ਦੇ ਮੂਹਰੇ ਗਲੀ 'ਚ ਖੜੇ ਸੀਗੇ। ਹਾਂ, ਨਹੀਂ, ਨਾਮ ਵਗੈਰਾ ਤਾਂ ਹੈ ਨਹੀਂ ਗਾ ਜੀ ਇਹਨਾਂ ਦਾ ਕੋਈ ਆਪਣਾ।
ਕੋਈ ਨਾਮ ਵਗੈਰਾ ਹੈਗਾ?
ਬਾਕੀ ਜਿਹੜਾ ਇਹਨਾਂ ਦੇ ਬ੍ਰਦਰ ਨਾਲ ਕੋਈ ਚੱਲਦਾ, ਉਹ ਇਹਨਾਂ ਨੂੰ ਪਤਾ ਕੋਈ ਗੱਲਬਾਤ ਕੀ ਆ।
ਮੇਰੇ ਨਾਲ ਪਰਮਜੀਤ ਸਿੰਘ ਸੀ ਜੀ। ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਗੇਟ ਦੇ ਮੂਹਰੇ ਆਏ ਆ। ਮੈਂ ਉਤਰ ਕੇ ਅੰਦਰ ਨੂੰ ਹੋਇਆ ਤੇ ਇਹਦੇ ਪਿੱਛੋਂ ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਤੇ ਉਹਨੇ ਇਹ ਤੇ ਫਾਇਰ ਕੱਢਣੇ ਸ਼ੁਰੂ ਕਰਤੇ। ਦੋ ਫਾਇਰ ਕੀਤੇ ਆ।
ਅਤੇ ਕੋਈ ਪਹਿਚਾਣ ਵਗੈਰਾ ਹੈਗੀ ਬੰਦਿਆਂ ਦੀ?
ਅਮ ਪਹਿਚਾਣ ਨਹੀਂ ਆਏ, ਉਹ ਲਾਮਲੇ ਸੀਗੇ ਕੋਈ।
ਹਾਂ, ਕੋਈ ਮੂੰਹ ਲਪੇਟੇ ਹੋਏ ਸੀ ਜਾਂ ਕਿੱਦਾਂ?
ਨਹੀਂ, ਮੂੰਹ ਖੁੱਲੇ ਸੀ ਉਹਨਾਂ ਦੇ।
ਮੂੰਹ ਖੁੱਲ੍ਹੇ ਸੀ।
ਹਾਂਜੀ,
ਅਤੇ ਹੋਇਆ ਕਿੰਨੇ ਕੁ ਵਜੇ ਹਾਦਸਾ ਇਹ?
ਇਹ ਕਰੀਬ ਕੋ ਪੌਣੇ ਕੁ ਅੱਠ ਦੀ ਗੱਲ ਹੋਣੀ ਆ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਪੁਲਿਸ ਆਈ ਹੋਈ ਹੈ ਪਿੰਡ।
ਪੁਲਿਸ ਆਈ ਸੀ ਮੌਕੇ 'ਤੇ ਸਰ? ਅਤੇ ਦੋ ਫਾਇਰ ਹੋਏ ਆ ਜੀ।
ਦੋ ਫਾਇਰ ਹੋਏ।
ਅਤੇ ਇਹਨਾਂ ਦੇ ਲੱਗੀ ਕਿੱਥੇ ਗੋਲੀ ਸਰ?
ਇਹ ਪੱਟ ਦੇ ਵਿੱਚ ਲੱਗੀ ਇਹਨਾਂ ਦੇ ਗੋਲੀ।
ਤੁਹਾਡੇ ਦੋਨੇ ਲੱਗੀਆਂ ਜਾਂ?
ਨਹੀਂ, ਇੱਕ ਲੱਗੀ ਆ, ਫਾਇਰ ਦੋ ਹੋਏ।
ਅਤੇ ਲੜਾਈ ਦਾ ਕੋਈ ਕਾਰਨ ਜਾਂ ਕੋਈ ਗੋਲੀ ਚਲਾਉਣ ਦਾ ਕਾਰਨ ਕੋਈ ਸਾਹਮਣੇ ਆਇਆ ਹੋਵੇ?
ਅਮ ਨਹੀਂ, ਉਹ ਤਾਂ ਹੁਣ ਮੈਨੂੰ ਨਹੀਂ ਪਤਾ।
ਹਾਂਜੀ। ਇਹ ਤੁਹਾਡੇ ਮਗਰ ਤੁਹਾਡੇ ਮਗਰ ਬੈਠੇ ਸੀ ਮੋਟਰਸਾਈਕਲ 'ਤੇ?
ਤੇ ਉਹ ਤੋਂ ਉਤਰ ਕੇ ਜਦੋਂ ਮੇਰੇ ਨਾਲ ਮਗਰ ਬੈਠੇ ਸੀ ਮੋਟਰ, ਨਹੀਂ, ਮੈਂ ਮਗਰ ਬੈਠਾ ਸੀ ਇਹਨਾਂ ਦੇ, ਮੈਂ ਉਤਰ ਹਾਂਜੀ, ਇਹ ਚਲਾ ਰਹੇ ਸੀ।
ਇਹ ਚਲਾ ਰਹੇ ਸੀਗੇ? ਇਹ ਮਤਲਬ ਕਿ ਖੂਹ ਤੋਂ ਘਰ ਜਾ ਰਹੇ ਸੀ?
ਨਹੀਂ ਨਹੀਂ, ਅਸੀਂ ਸਰਪੰਚ ਸਾਹਿਬ ਦੇ ਘਰੋਂ ਆਏ ਆ ਤੇ ਮੈਂ ਪੰਚ ਸਾਹਿਬ ਦੇ ਘਰ ਜਾ ਰਿਹਾ ਸੀ ਬਲਜਿੰਦਰ ਕੌਰ ਦੇ।
ਅੱਛਾ ਜੀ।
ਉਹਦੇ ਗੇਟ ਖੁੱਲ੍ਹਾ ਸੀਗਾ, ਮੈਂ ਉਤਰ ਕੇ ਅੰਦਰ ਨੂੰ ਹੋਇਆ ਤੇ ਮਗਰੋਂ ਉਹ ਨਹੀਂ ਆ ਕੇ ਇਹਦੇ ਦੋ ਗੋਲੀਆਂ।
ਅਤੇ ਕਿਹੜੇ ਮੋਟਰ?
ਦਰੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦਾ ਇਹ ਕਹਿਣਾ ਹੈ ਕਿ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ, ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ ਤੇ ਪੀੜਤ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੀ, ਅ, ਰਾਵਲਪਿੰਡੀ ਥਾਣੇ 'ਚ ਪਿੰਡ ਭੱਖ ਪੈਂਦਾ ਹੈ। ਉੱਥੇ ਇੱਕ ਪਰਮਜੀਤ ਸਿੰਘ ਨੇ ਜਿਹੜੇ ਆਪਣੇ ਸਾਥੀ ਮਨਜੀਤ ਸਿੰਘ ਨਾਲ ਮੋਟਰਸਾਈਕਲ ਤੇ ਜਾ ਰਹੇ ਸੀਗੇ ਔਰ ਅ, ਪਿੰਡ ਚੋਂ ਹੀ ਨਿਕਲ ਰਹੇ ਸੀ ਤਾਂ ਦੋ ਮੋਟਰਸਾਈਕਲ ਤੇ ਜਵਾਨ ਆਉਂਦੇ ਨੇ ਔਰ ਅ, ਇਹਨਾਂ ਤੇ ਫਾਇਰ ਕਰਦੇ ਨੇ, ਜਿਹੜੀ ਕਿ ਇਹਨਾਂ ਦੇ ਪੱਟ ਤੇ ਲੱਗਦੀ ਹੈ ਗੋਲੀ। ਅ, ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਜਾਂਦਾ ਹੈ। He is stable ਔਰ ਸਾਡੀ ਟੀਮਸ ਡਿਪਿਊਟ ਕੀਤੀਆਂ ਹੋਈਆਂ ਨੇ ਆਲਰੇਡੀ। ਸੀਸੀਟੀਵੀ ਫੁਟੇਜ ਕਲੈਕਟ ਕੀਤੀ ਜਾ ਰਹੀ ਹੈ। ਸੋਰਸਿਸ ਦੇ ਥਰੂ ਇਨਫੋਰਮੇਸ਼ਨ ਵਗੈਰਾ ਡਿਵੈਲਪ ਕਰਕੇ ਅਸੀਂ ਜਲਦ ਤੋਂ ਜਲਦ ਅ, ਇਹਨੂੰ ਟ੍ਰੇਸ ਕਰਾਂਗੇ। F I R is being registered.
Ma'am, ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ, ਸਾਹਮਣੇ ਆਇਆ ਕੁਛ?
Madam, fire ਵਗੈਰਾ ਕਿੰਨੀਆਂ ਗੋਲੀਆਂ ਚੱਲੀਆਂ ਮੈਡਮ?
ਫਿਲਹਾਲ ਸਪੌਟ ਤੋਂ ਸਾਨੂੰ ਦੋ ਖੋਲ ਮਿਲੇ ਹੈ, ਬਾਕੀ ਅਜੇ ਸਟਿਲ ਵੈਰੀਫਾਈ ਕਰ ਰਹੇ ਹੈਗੇ ਆ ਤੇ
ਜਿਨ੍ਹਾਂ ਦੇ ਮੈਮ ਗੋਲੀ ਲੱਗੀ, ਇਹਨਾਂ ਨੇ ਦੱਸਿਆ ਕੁਛ ਵੀ ਕੌਣ ਵਿਅਕਤੀ ਹੈ ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਅ, ਹਜੇ ਇਹਨਾਂ ਨੇ ਆਪ ਆਪ ਦੇ ਮੂੰਹ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਹੈ। ਵੈਸੇ ਹੀ ਸਟੇਬਲ। ਪਿੰਡ ਚੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਕੁਝ ਐਨਮਿਟੀ ਵੀ ਚੱਲ ਰਹੀ ਹੈਗੀ ਹੈ, ਪਰ ਸਾਰੇ ਐਂਗਲਸ ਵੈਰੀਫਾਈ ਕੀਤੇ ਜਾ ਰਹੇ।